ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 255 ਤੋਂ ਲੈ ਕੇ 257 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਬਾਣੀ ਦੀ ਲੜੀ ਨਾਲ ਜੁੜੀਏ ਜੀ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨੋ ਨ ਬੀਸਰੈ, ਗੁਣ ਨਿਧ ਗੋਬਿੰਦ ਰਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਕਹਿੰਦੇ ਗੋਬਿੰਦ ਰਾਏ, ਪਰਮਾਤਮਾ ਗੁਣਾਂ ਦਾ ਖਜ਼ਾਨਾ ਜਿਹਦੇ ਮਨ ਤੋਂ ਕਦੇ ਵੀ ਵਿਸਰਦਾ ਨਹੀਂ, ਕਹਿੰਦੇ ਉਹ ਜੀਵ ਮਾਇਆ ਦੇ ਬੰਧਨ ਜਿਹੜੇ ਜਨਮ ਮਰਨ ਦੇ ਚੱਕਰ ਵਿੱਚ ਪਾਉਂਦੇ ਨੇ, ਉਹਦੇ ਉਹ ਬੰਧਨ ਗੁਰੂ ਦੀ ਸੇਵਾ ਕਰਦਿਆਂ ਖਤਮ ਹੋ ਜਾਂਦੇ ਨੇ ਤੇ ਉਹ ਹਮੇਸ਼ਾ ਸੁੱਖ ਵਿੱਚ ਰਹਿੰਦਾ ਹੈ। ਜੋ ਪਰਮਾਤਮਾ ਦੇ ਕਹਿੰਦੇ ਮਨ ਤੋਂ ਨਹੀਂ ਭੁਲਾਉਂਦਾ ਕਦੇ, ਜਿਹਦੇ ਮਨ ਵਿੱਚ ਹਮੇਸ਼ਾ ਪਰਮਾਤਮਾ ਵਸਦਾ ਹੈ। ਪੌੜੀ। ਟਹਿਲ ਕਰੋ ਤੋ ਏਕ ਕੀ, ਜਾਤੇ ਬਿਰਥਾ ਨਾ ਕੋਏ। ਮਨ ਤਨ ਮੁਖ ਹੀਐ ਵਸੈ, ਜੋ ਚਾਹੋ ਸੋ ਹੋਏ। ਕਹਿੰਦੇ ਉਸ ਪਰਮਾਤਮਾ ਦੀ ਭਜਨ ਬੰਦਗੀ ਕਰੋ, ਕਹਿੰਦੇ ਜਿਹਦੇ ਕੋਲੋਂ ਕੋਈ ਵੀ ਜਾਚਕ ਮੰਗਣ ਵਾਲਾ ਖਾਲੀ ਨਹੀਂ ਜਾਂਦਾ। ਕਹਿੰਦੇ ਜਿਹਦੇ ਵੀ ਮਨ ਵਿੱਚ, ਤਨ ਵਿੱਚ, ਮੁਖ ਵਿੱਚ ਉਹ ਪਰਮਾਤਮਾ ਵਸਦਾ ਹੈ, ਉਹਦਾ ਨਾਮ ਵਸਦਾ ਹੈ, ਉਹਨੂੰ ਕਹਿੰਦੇ ਜੋ ਵੀ ਉਹ ਮੰਗਦਾ ਹੈ ਉਹਨੂੰ ਸਾਰੇ ਪਦਾਰਥ ਮਿਲਦੇ ਨੇ, ਉਹਦੀਆਂ ਸਾਰੀਆਂ ਇੱਛਾ ਪੂਰੀਆਂ ਹੁੰਦੀਆਂ ਨੇ। ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਕਹਿੰਦੇ ਜਦੋਂ ਪਰਮਾਤਮਾ ਆਪ ਕਿਸੇ ਜੀਵ ਤੇ ਦਿਆਲ ਹੁੰਦਾ, ਕਹਿੰਦੇ ਉਹ ਜੀਵ ਫਿਰ ਗੁਰੂ ਦੀ ਸੰਗਤ ਵਿੱਚ ਆਉਂਦਾ ਹੈ। ਤੇ ਫਿਰ ਕਹਿੰਦੇ ਜਦੋਂ ਗੁਰੂ ਕਿਰਪਾਲ ਹੁੰਦਾ, ਕਹਿੰਦੇ ਫਿਰ ਉਹ ਜੀਵ ਨੂੰ ਸੇਵਾ ਦਾ ਮੌਕਾ ਮਿਲਦਾ ਪਰਮਾਤਮਾ ਦੀ। ਟਹਿਲ ਮਹਿਲ ਤਾ ਕੋ ਮਿਲੇ, ਜਾ ਕੋ ਸਾਧ ਕਿਰਪਾਲ। ਪਹਿਲਾਂ ਪਰਮਾਤਮਾ ਗੁਰੂ ਮਿਲਾਉਂਦਾ ਕਿਰਪਾ ਕਰਕੇ, ਫਿਰ ਗੁਰੂ ਕਿਰਪਾ ਕਰਕੇ ਪਰਮਾਤਮਾ ਦੀ ਸੇਵਾ ਵਿੱਚ ਜੀਵ ਨੂੰ ਲਾਉਂਦਾ।
ਟੋਹੇ ਟਾਹੇ ਬਹੁ ਭਵਨ ਬਿਨ ਨਾਵੈ ਸੁਖ ਨਾਹੀ। ਟਲੈ ਜਾਮ ਕੇ ਦੂਤ ਤਿਹ ਜੋ ਸਾਧੂ ਸੰਗ ਸਮਾਹੇ। ਕਹਿੰਦੇ ਸਾਰੀਆਂ ਜਗ੍ਹਾ ਟੋਹ ਕੇ ਦੇਖ ਲਈਆਂ ਥਾਵਾਂ, ਕਹਿੰਦੇ ਜਿੱਥੇ ਹੈਗਾ ਸੁੱਖ, ਜਿੱਥੇ ਪਰਮਾਤਮਾ ਦਾ ਨਾਂ ਉੱਥੇ ਹੀ ਸਿਰਫ ਸੁੱਖ ਆ। ਸਾਰੀਆਂ ਥਾਵਾਂ ਕਹਿੰਦੇ ਦੇਖ ਲਈਆਂ ਟੋਹ ਕੇ, ਪਰ ਜਿੱਥੇ ਪਰਮਾਤਮਾ ਦਾ ਨਾਂ ਵਸਦਾ ਨਾ, ਸੁੱਖ ਉੱਥੇ ਹੀ ਆ। ਕਹਿੰਦੇ ਜਿੱਥੇ ਕਹਿੰਦੇ ਸੰਗਤ ਹੈਗੀ ਆ ਗੁਰੂ ਦੀ, ਸਾਧੂ ਦੀ, ਕਹਿੰਦੇ ਉੱਥੇ ਜਾਣ ਤੋਂ ਜਮਦੂਤ ਟਲਦਾ, ਉਹ ਜਾਂਦਾ ਨੀਗਾ। ਉੱਥੇ ਵਸਣ ਵਾਲੇ ਜੀਵਾਂ ਨੂੰ ਆਤਮਿਕ ਮੌਤ ਨਹੀਂ ਆਉਂਦੀ। ਬਾਰ ਬਾਰ ਜਾਊਂ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਨਾਨਕ ਜੀ ਕਹਿੰਦੇ ਨੇ ਮੈਂ ਸੰਤਾਂ ਤੋਂ ਸਦਕੇ ਜਾਵਾਂ, ਉਹਨਾਂ ਦੀ ਸੰਗਤ ਵਿੱਚ ਆਇਆ, ਜਨਮਾਂ ਜਨਮਾਂ ਦੇ ਪਾਪ ਖਤਮ ਹੋ ਜਾਂਦੇ ਨੇ। ਸ਼ਲੋਕ। ਠਾਕ ਨ ਹੋਤੀ ਤਿਨਹੁ ਦਰ, ਜਿਹ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਕਹਿੰਦੇ ਜਿਨ੍ਹਾਂ ਜੀਵਾਂ ਤੇ ਪਰਮਾਤਮਾ ਪ੍ਰਸੰਨ ਹੋ ਜਾਂਦਾ, ਕਹਿੰਦੇ ਉਹਨਾਂ ਨੂੰ ਵਿਕਾਰਾਂ ਦੀ ਕੋਈ ਬੰਧਨ ਨਹੀਂ ਲੱਗਦਾ, ਵਿਕਾਰ ਉਹਨਾਂ ਨੂੰ ਪਰਮਾਤਮਾ ਦੇ ਦਰ 'ਤੇ ਪਹੁੰਚਣ ਤੋਂ ਰੋਕ ਨਹੀਂ ਸਕਦੇ। ਫਿਰ ਕਹਿੰਦੇ ਵੀ ਜਿਨ੍ਹਾਂ ਨੂੰ ਕਹਿੰਦੇ ਪਰਮਾਤਮਾ ਨੇ, ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਨਾਨਕ ਜੀ ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਬਣਾ ਲਿਆ ਜੀਵਾਂ ਨੂੰ ਰਹਿਮਤ ਕਰਕੇ, ਕਹਿੰਦੇ ਉਹ ਧੰਨ ਨੇ, ਧੰਨ ਨੇ, ਕਹਿੰਦੇ ਸਦਕੇ ਜਾਈਏ ਉਹਨਾਂ ਤੋਂ। ਪੌੜੀ। ਠੱਠਾ ਮਨੁਆ ਠਾਹੇ ਨਾਹੀ, ਜੋ ਸਗਲ ਤਿਆਗ ਏਕੈ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਐ, ਊਆ ਕੈ ਕੁਸਲ ਨ ਕਥਹੂ ਹੋਐ। ਕਹਿੰਦੇ ਠੱਠਾ ਮਨੁਆ ਠਾਹੇ ਨਾਹੀ, ਜੋ ਸਗਲ ਤਿਆਗ ਏਕੈ ਲਪਟਾਹੀ। ਕਹਿੰਦੇ ਜਿਹੜੇ ਸਭ ਕੁਛ ਤਿਆਗ ਕੇ ਇੱਕ ਪਰਮਾਤਮਾ ਦੇ ਹੋ ਜਾਂਦੇ ਨੇ, ਕਹਿੰਦੇ ਉਹਨਾਂ ਦਾ ਮਨ ਕਹਿੰਦੇ ਫਿਰ ਠੱਠਾ ਮਨੁਆ ਠਾਹੇ ਨਾਹੀ, ਕਹਿੰਦੇ ਫਿਰ ਉਹ ਕਹਿੰਦੇ ਉਹਨੂੰ ਮਨ ਨੂੰ ਕਹਿੰਦੇ ਚੋਟ ਨਹੀਂ ਲੱਗਦੀ ਹੈਗੀ, ਉਹ ਧੱਕੇ ਨਹੀਂ ਖਾਂਦਾ ਹੈਗਾ। ਕਹਿੰਦੇ ਠਹਿਕ ਠਹਿਕ ਮਾਇਆ ਸੰਗ ਮੂਏ, ਕਹਿੰਦੇ ਜਿਹੜੇ ਮਾਇਆ ਦੇ ਵਿੱਚ ਗਲਤਾਨ ਰਹਿੰਦੇ ਨੇ, ਊਆ ਕੈ ਕੁਸਲ ਨਾ ਕਥੂ ਹੋਏ, ਕਹਿੰਦੇ ਉਹ ਕਦੇ ਵੀ ਆਨੰਦ ਨਹੀਂ ਮਾਣ ਸਕਦੇ ਹੈਗੇ।
ਕਹਿੰਦੇ, ਠੱਠਾ ਮਨੁਆ ਠਾਹੇ ਨਾਹੀ, ਜੋ ਸਗਲ ਤਿਆਗ ਏਕੈ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਐ, ਊਆ ਕੈ ਕੁਸਲ ਨਾ ਕਤਹੂ ਹੂਐ। ਇਹਨੂੰ ਇੱਦਾਂ ਵੀ ਆਪਾਂ ਕਹਿ ਸਕਦੇ ਹਾਂ ਸੰਗਤ ਜੀ ਕਿ ਜਿਨ੍ਹਾਂ ਦਾ ਮਨ ਮਾਇਆ ਵੱਲੋਂ ਨਹੀਂ ਮੁੜਦਾ, ਉਹ ਸਿਰਫ ਮਾਇਆ ਨਾਲ ਹੀ ਲਿਪਟੇ ਰਹਿੰਦੇ ਨੇ। ਫਿਰ ਕਹਿੰਦੇ ਉਹ ਮਾਇਆ 'ਚ ਹੀ ਗਲਤਾਨ ਰਹਿੰਦੇ ਨੇ ਤੇ ਉਹਨਾਂ ਨੂੰ ਫਿਰ ਕਹਿੰਦੇ ਕੋਈ ਸੁੱਖ ਆਨੰਦ ਨਹੀਂ ਹੁੰਦਾ। ਠਾਂਡ ਪਰੀ ਸੰਤੋਂ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਫਿਰ ਕਹਿੰਦੇ ਜਦੋਂ ਕੋਈ ਜੀਵ ਸੰਤ ਦੀ, ਗੁਰੂ ਦੀ ਸੰਗਤ ਵਿੱਚ ਜਾਂਦਾ, ਫਿਰ ਕਹਿੰਦੇ ਉਹਦੇ ਮਨ ਨੂੰ ਮਾਇਆ ਦੀ ਤ੍ਰਿਸ਼ਨਾ ਵੱਲੋਂ ਸ਼ਾਂਤੀ ਆਉਂਦੀ ਆ। ਕਿਉਂ? ਕਹਿੰਦੇ ਕਿਉਂਕਿ ਉੱਥੇ ਉਹਦਾ ਜਿਹੜਾ ਜੀਅ ਆ, ਉਹਦਾ ਜਿਹੜਾ ਮਨ ਹੈਗਾ, ਉਹ ਪਰਮਾਤਮਾ ਦੇ ਅੰਮ੍ਰਿਤ ਨਾਮ ਵਿੱਚ ਭਿੱਜ ਜਾਂਦਾ। ਠਾਕੁਰ ਆਪਣੇ ਜੋ ਜਨ ਪਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਕਹਿੰਦੇ ਜਿਹੜਾ ਜੀਵ ਪਰਮਾਤਮਾ ਨੂੰ ਚੰਗਾ ਲੱਗ ਜਾਂਦਾ, ਕਹਿੰਦੇ ਉਹਦਾ ਮਨ ਹੀ ਫਿਰ ਮਾਇਆ ਦੀ ਤ੍ਰਿਸ਼ਨਾ ਵੱਲੋਂ ਸੀਤਲ ਹੋ ਜਾਂਦਾ, ਉਹਨੂੰ ਮਾਇਆ ਦੀ ਤ੍ਰਿਸ਼ਨਾ ਤੰਗ ਨਹੀਂ ਕਰਦੀ ਫਿਰ। ਸ਼ਲੋਕ। ਡੰਡੌਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਹਿੰਦੇ ਉਹ ਪਰਮਾਤਮਾ ਜੋ ਸਰਬ ਕਲਾ ਸਮਰੱਥ ਆ, ਕਹਿੰਦੇ ਜੋ ਸਭ ਕੁਝ ਕਰਨ ਵਾਲਾ, ਕਹਿੰਦੇ ਮੈਂ ਉਹਨੂੰ ਵਾਰ-ਵਾਰ ਨਮਸਕਾਰ ਕਰਦਾ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਸਾਨੂੰ ਜੀਵਾਂ ਨੂੰ ਮਾਇਆ ਵੱਲ, ਵਿਕਾਰਾਂ ਵੱਲ ਡੋਲਣ ਤੋਂ ਤੁਸੀਂ ਹੀ ਆਸਰਾ ਦੇ ਕੇ ਰੱਖੋ ਕਹਿੰਦੇ। ਪੌੜੀ। ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਨ। ਊਆ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾਨ। ਕਹਿੰਦੇ ਹੇ ਜੀਵ, ਇਹ ਕਹਿੰਦੇ ਅਸਲੀ ਤੇਰਾ ਪੱਕਾ ਟਿਕਾਣਾ ਨਹੀਂ ਜਿਹਨੂੰ ਤੂੰ ਇਹ ਸਮਝ ਲਿਆ, ਸੰਸਾਰ ਨੂੰ ਪੱਕਾ ਟਿਕਾਣਾ ਸਮਝ ਲਿਆ, ਕਹਿੰਦੇ ਪਰ ਇਹ ਪੱਕਾ ਟਿਕਾਣਾ ਨਹੀਂ ਹੈ ਤੇਰਾ ਸਦਾ ਦੇ ਰਹਿਣ ਵਾਲਾ। ਕਹਿੰਦੇ ਉਹ ਡੇਰਾ ਜਿਹੜੇ ਤੇਰਾ ਸਦਾ ਦੇ ਰਹਿਣ ਵਾਲਾ, ਕਹਿੰਦੇ ਉੱਥੋਂ ਦੀ ਜੀਵਨ ਜੁਗਤ ਨੂੰ ਪਛਾਣ। ਇਹ ਤੇ ਕਹਿੰਦੇ ਮਤਲਬ ਫਰਜ਼ੀ ਤੌਰ ਤੇ ਡੇਰਾ ਹੈਗਾ ਇਹ ਜਹਾਨ ਸਾਡਾ।
ਇਆ ਡੇਰਾ ਕੋ ਸਰਮ ਕਰ ਘਾਲੈ, ਜਾ ਕਾ ਤਸੂ ਨਹੀਂ ਸੰਗ ਚਾਲੈ। ਕਹਿੰਦੇ ਫਿਰ ਇਸ ਜਗਤ ਵਾਲੇ ਡੇਰੇ ਨੂੰ ਅਸਲੀ ਸਮਝ ਕੇ ਇਹਦੇ ਲਈ ਮਿਹਨਤ ਕਰਦਾ, ਪਰ ਇੱਥੋਂ ਕਹਿੰਦੇ ਨਾਲ ਕੁਛ ਵੀ ਨਹੀਂ ਜਾਂਦਾ ਹੈਗਾ, ਜਿਹੜੀ ਮਿਹਨਤ ਕੀਤੀ ਹੁੰਦੀ ਆ, ਕਮਾਇਆ ਹੁੰਦਾ। ਉਆ ਡੇਰਾ ਕੀ ਸੋ ਮਿਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ। ਫਿਰ ਕਹਿੰਦੇ ਜੀਵ ਦੇ ਵੀ ਕੀ ਵਸ, ਜਿਸ ਜੀਵ ਤੇ ਉਸ ਪਰਮਾਤਮਾ ਦੀ ਮਿਹਰ ਦੀ ਦ੍ਰਿਸ਼ਟੀ ਪੈਂਦੀ ਆ, ਕਹਿੰਦੇ ਉਸ ਜੀਵ ਨੂੰ ਹੀ ਅਸਲੀ ਘਰ ਦਾ ਪਤਾ ਲੱਗਦਾ, ਅਸਲੀ ਘਰ ਬਾਰੇ ਜਾਣਕਾਰੀ ਹੁੰਦੀ ਆ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੋਲਾਇਆ। ਕਹਿੰਦੇ ਜਿਹੜਾ ਜੀਵ ਸਾਧ ਦੀ ਸੰਗਤ ਕਰਦਾ, ਗੁਰੂ ਦੀ ਸੰਗਤ ਵਿੱਚ ਪੈਂਦਾ, ਨਾਮ ਜਪਦਾ, ਉਹਨੂੰ ਕਹਿੰਦੇ ਫਿਰ ਜਿਹੜਾ ਸੱਚ ਦਾ ਡੇਰਾ ਉਹਦਾ ਪਤਾ ਲੱਗਦਾ ਤੇ ਉਹਨੂੰ ਫਿਰ ਨਿਹਚਲ ਸਥਾਨ ਦੀ ਪ੍ਰਾਪਤੀ ਹੁੰਦੀ ਆ। ਨਾਨਕ ਜੀ ਕਹਿੰਦੇ ਨੇ ਉਹ ਜੀਵ ਫਿਰ ਮਾਇਆ ਵੱਲੋਂ ਨਹੀਂ ਡੋਲਦਾ। ਸ਼ਲੋਕ। ਢਾਹਨ ਲਾਗੈ ਧਰਮ ਰਾਏ, ਕਿਨੈ ਨ ਘਾਲਿਓ ਬੰਦ। ਨਾਨਕ ਉਬਰੇ ਜਪ ਹਰੀ, ਸਾਧ ਸੰਗ ਸੰਬੰਧ। ਕਹਿੰਦੇ ਨਾਨਕ ਜੀ ਕਹਿੰਦੇ ਜਿਹੜੇ ਜੀਵ ਕਹਿੰਦੇ ਪਰਮਾਤਮਾ ਦਾ ਨਾਮ ਜਪਦੇ ਨੇ ਸਾਧ ਦੀ ਸੰਗਤ ਦੇ ਵਿੱਚ, ਕਹਿੰਦੇ ਜਿਹੜੇ ਧਰਮ ਰਾਏ ਦੇ ਦੂਤ ਨੇ ਉਹ ਕਹਿੰਦੇ ਉਹਨਾਂ ਦੇ ਰਸਤੇ ਵਿੱਚ ਕੋਈ ਬੰਧਨ ਨਹੀਂ ਪਾ ਸਕਦੇ। ਉਹਨਾਂ ਨੂੰ ਕਹਿੰਦੇ ਕੋਈ ਵਿਕਾਰਾਂ ਦਾ, ਮਾਇਆ ਦਾ ਬੰਧਨ ਨਹੀਂ ਲੱਗਦਾ ਹੈਗਾ। ਕਹਿੰਦੇ ਜਿਹੜੇ ਜੀਵ ਪਰਮਾਤਮਾ ਦਾ ਨਾਮ ਜਪਦੇ ਨੇ ਸਾਧਾਂ ਦੀ ਸੰਗਤ ਦੇ ਵਿੱਚ। ਪੌੜੀ। ਢੱਡਾ ਢੂੰਡਤ ਕਹਿ ਫਿਰੂੰ, ਢੂੰਡਨ ਇਆ ਮਨ ਮਾਹੇ। ਸੰਗ ਤੁਹਾਰੇ ਪ੍ਰਭ ਬਸੈ, ਬਨ ਬਨ ਕਹਾਂ ਫਿਰਾਹੇ। ਕਹਿੰਦੇ ਜੇ ਪਰਮਾਤਮਾ ਨੂੰ ਕਹਿੰਦੇ ਲੱਭਣਾ ਹੈ ਤਾਂ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਹੀ ਲੱਭੋ, ਕਿਉਂਕਿ ਪਰਮਾਤਮਾ ਹੈ ਅੰਦਰ। ਕਹਿੰਦੇ ਉਹ ਤੁਹਾਡੇ ਸੰਗ ਆ ਪਰਮਾਤਮਾ ਹਮੇਸ਼ਾ, ਪਰ ਤੁਸੀਂ ਕਹਿੰਦੇ ਉਹਨੂੰ ਜੰਗਲਾਂ ਵਿੱਚ ਲੱਭਦੇ ਫਿਰਦੇ ਹੋ, ਆਪਣੇ ਅੰਦਰੋਂ ਹੀ ਲੱਭਣਾ ਪੈਣਾ। ਢੇਰੀ ਢਾਹੋ ਸਾਧ ਸੰਗ, ਅਹੰ ਬੁੱਧ ਵਿਕਰਾਲ। ਸੁਖ ਪਾਵੋ ਸਹਜੇ ਬਸੋ, ਦਰਸ਼ਨ ਦੇਖ ਨਿਹਾਲ।
ਕਹਿੰਦੇ ਗੁਰੂ ਦੀ ਸੰਗਤ ਵਿੱਚ, ਸਾਧ ਦੀ ਸੰਗਤ ਵਿੱਚ ਆਪਣੀ ਹਉਮੈ ਦੀ ਜਿਹੜੀ ਵੱਡੀ ਢੇਰੀ ਬਣਾਈ ਆ, ਉਹਨੂੰ ਢਾਹ ਲਓ ਕਹਿੰਦੇ। ਫਿਰ ਕਹਿੰਦੇ ਤੁਸੀਂ ਸੁੱਖ ਪਾਵੋਗੇ, ਆਤਮਿਕ ਅਡੋਲਤਾ ਵਿੱਚ ਰਹੋਗੇ ਤੇ ਪਰਮਾਤਮਾ ਦਾ ਦਰਸ਼ਨ ਵੀ ਕਰੋਗੇ, ਜੇ ਆਪਣੀ ਹਉਮੈ ਦੀ ਢੇਰੀ ਨੂੰ ਖਤਮ ਕਰ ਲਓ ਸਾਧ ਦੀ ਸੰਗਤ ਵਿੱਚ। ਢੇਰੀ ਜਾਮੈ ਜਮ ਮਰੈ, ਗਰਭ ਜੋਨ ਦੁਖ ਪਾਏ। ਮੋਹ ਮਗਨ ਲਪਟਤ ਰਹੇ, ਹਉ ਹਉ ਆਵੈ ਜਾਏ। ਕਹਿੰਦੇ ਜਿਹਦੇ ਅੰਦਰ ਇਹ ਹਉਮੈ ਦੀ ਢੇਰੀ ਰਹਿੰਦੀ ਆ, ਕਹਿੰਦੇ ਫਿਰ ਉਹ ਜਮਾਂ ਦਾ ਦੁੱਖ ਸਹਾਰਦਾ, ਗਰਭ ਜੋਨ ਦੇ ਵਿੱਚ ਦੁਬਾਰਾ ਦੁਬਾਰਾ ਪੈਣ ਦਾ ਦੁੱਖ ਸਹਾਰਦਾ ਕਹਿੰਦੇ। ਫਿਰ ਕਹਿੰਦੇ ਹਉਮੈ ਦੇ ਕਾਰਨ ਹੀ ਕਹਿੰਦੇ ਉਹ ਮਾਇਆ ਦੇ ਮੋਹ ਵਿੱਚ, ਵਿਕਾਰਾਂ ਵਿੱਚ ਲਿਪਟਿਆ ਰਹਿੰਦਾ ਕਹਿੰਦੇ। ਟਹਿਤ ਟਹਿਤ ਅਬ ਟਹਿ ਪਰੇ, ਸਾਧ ਜਨਾ ਸਰਨਾਏ। ਦੁਖ ਕੇ ਫਾਹੇ ਕਾਟਿਆ, ਨਾਨਕ ਲਿਏ ਸਮਾਏ। ਫਿਰ ਕਹਿੰਦੇ ਜਿਹੜੇ ਜੀਵ ਸੰਤ ਦੀ ਸ਼ਰਨ ਆਉਂਦੇ ਨੇ, ਗੁਰੂ ਦੀ ਸ਼ਰਨ ਆਉਂਦੇ ਨੇ, ਕਹਿੰਦੇ ਫਿਰ ਉਹਨਾਂ ਦੀ ਜਿਹੜੀ ਹੈਗੀ ਆ ਹਉਮੈ ਦੀ ਢੇਰੀ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੀ ਆ, ਫਿਰ ਉਹਨਾਂ ਦੇ ਦੁੱਖ ਕੱਟੇ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹ ਪਰਮਾਤਮਾ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ। ਸ਼ਲੋਕ। ਜਹ ਸਾਧੂ ਗੋਬਿੰਦ ਭਜਨ, ਕੀਰਤਨ ਨਾਨਕ ਨੀਤ। ਨਾ ਹਉ ਨਾ ਤੂੰ ਨਹਿ ਛੁਟੈ, ਨਿਕਟ ਨ ਜਾਈਐ ਦੂਤ। ਕਹਿੰਦੇ ਧਰਮ ਰਾਏ ਆਪਣੇ ਦੂਤਾਂ ਨੂੰ ਸੁਨੇਹਾ ਦਿੰਦਾ ਵੀ ਜਿਸ ਜਗ੍ਹਾ ਤੇ ਪਰਮਾਤਮਾ ਦੇ ਨਾਮ ਦਾ ਭਜਨ ਹੋ ਰਿਹਾ, ਹਰ ਰੋਜ਼ ਪਰਮਾਤਮਾ ਦੇ ਨਾਂ ਦੀ ਬੰਦਗੀ ਹੋ ਰਹੀ ਹੈ, ਨਾਨਕ ਜੀ ਕਹਿੰਦੇ ਵੀ ਤੁਸੀਂ ਉਸ ਜਗ੍ਹਾ ਨਹੀਂ ਜਾਣਾ। ਉਸ ਜਗ੍ਹਾ ਜਾਣ ਦੇ ਨਾਲ ਨਾਲੇ ਤੁਹਾਡੇ ਤੇ ਨਾਲੇ ਮੇਰੇ ਤੇ ਬੁਰਾ ਕਹਿੰਦੇ ਵੀ ਜਿਹੜਾ ਸਾਨੂੰ ਕਹਿੰਦੇ ਵੀ ਸਾਡੇ ਤੇ ਉਹ ਬੁਰਾ ਆਰੋਪ ਲੱਗ ਜਾਣਾ, ਵੀ ਸਾਡੇ ਨਾਂ ਤੇ ਬੁਰੇ ਹੋਣ ਦਾ ਵਾਰੰਟ ਨਿਕਲ ਜਾਣਾ, ਵੀ ਜੇ ਤੁਸੀਂ ਉਸ ਜਗ੍ਹਾ ਤੇ ਗਏ ਜਿੱਥੇ ਪਰਮਾਤਮਾ ਦੇ ਨਾਂ ਦੀ ਬੰਦਗੀ ਹੁੰਦੀ ਹੈ ਤੇ ਕੀਰਤਨ ਹੁੰਦਾ, ਵੀ ਉੱਥੇ ਨਹੀਂ ਜਾਣਾ। ਪੌੜੀ। ਨਾਣਾ ਰਣ ਤੇ ਸੀਜੀਐ, ਆਤਮ ਜੀਤੈ ਕੋਏ। ਹਉਮੈ ਅਨ ਸਿਉ ਲਰ ਮਰੈ, ਸੋ ਸੋ ਬਾਦੂ ਹੋਏ। ਕਹਿੰਦੇ ਜਿਹੜਾ ਜੀਵ ਇਸ ਸੰਸਾਰ ਜਗਤ ਰੂਪੀ ਰਣ ਦੇ ਵਿੱਚ ਆਪਣੇ ਆਤਮ ਨੂੰ ਜੀਤ ਲੈਂਦਾ, ਆਪੇ ਨੂੰ ਜਿੱਤ ਲੈਂਦਾ, ਕਹਿੰਦੇ ਉਹਨੂੰ ਹੀ ਸੂਰਮਾ ਸਮਝਿਆ ਜਾਣਾ ਚਾਹੀਦਾ।
ਹਉਮੈ ਅਨ ਸਿਉ ਲਰ ਮਰੈ ਸੋ ਸੂਬਾ ਦੁ ਹੋਏ। ਕਹਿੰਦੇ ਜਿਹੜੇ ਆਪਣੇ ਹਉਮੈ ਦੇ ਨਾਲ ਲੜ ਕੇ ਜਿੱਤ ਲੈਂਦੇ ਨੇ ਨਾ, ਉਹਨਾਂ ਦੀ ਹੀ ਸ਼ੋਭਾ ਹੁੰਦੀ ਆ। ਮਣੀ ਮਿਟਾਏ ਜੀਵਤ ਮਰੈ ਗੁਰ ਪੂਰੈ ਉਪਦੇਸ। ਮਨੁਆ ਜੀਤੈ ਹਰ ਮਿਲੈ ਤਿਹ ਸੂਰਤਣ ਵੇਸ। ਕਹਿੰਦੇ ਜਿਹੜੇ ਜੀਵ ਗੁਰੂ ਦੇ ਉਪਦੇਸ਼ ਤੇ ਚੱਲ ਕੇ ਹਉਮੈ ਨੂੰ ਖਤਮ ਕਰ ਲੈਂਦੇ ਨੇ ਤੇ ਵਿਕਾਰਾਂ ਵੱਲੋਂ ਆਤਮਿਕ ਜੀਵਨ ਪ੍ਰਾਪਤ ਕਰਦੇ ਨੇ, ਆਪਣੇ ਮਨ ਨੂੰ ਜਿੱਤ ਲੈਂਦੇ ਨੇ, ਫਿਰ ਉਹਨਾਂ ਨੂੰ ਪਰਮਾਤਮਾ ਮਿਲਦਾ। ਕਹਿੰਦੇ ਉਹਨਾਂ ਦੀ ਕਹਿੰਦੇ ਵਰਦੀ ਸੂਰਮਿਆਂ ਵਾਲੀ ਹੁੰਦੀ ਆ, ਫਿਰ ਉਹ ਸੂਰਮੇ ਬਣਦੇ ਨੇ। ਨਾ ਕੋ ਜਾਣੈ ਆਪਣੋ ਏਕੈ ਟੇਕ ਆਧਾਰ। ਰੈਣ ਦਿਨਸ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ। ਕਹਿੰਦੇ ਜਿਹੜਾ ਜੀਵ ਆਪਾ ਭਾਵ ਖਤਮ ਕਰਕੇ ਇੱਕ ਪਰਮਾਤਮਾ ਦਾ ਸਹਾਰਾ ਲੈਂਦਾ, ਕਹਿੰਦੇ ਉਹ ਜੀਵ ਉਸ ਪਰਮਾਤਮਾ ਨੂੰ ਦਿਨ ਰਾਤ ਸਿਮਰਦਾ ਰਹਿੰਦਾ। ਫਿਰ ਕੀ ਹੁੰਦਾ? ਕਹਿੰਦੇ ਰੇਣ ਸਗਲ ਏਆ ਮਨ ਕਰੈ ਏਊ ਕਰਮ ਕਮਾਏ। ਕਹਿੰਦੇ ਇਸ ਤਰ੍ਹਾਂ ਦੇ ਕਰਮ ਕਰਦਾ ਕਿ ਪਰਮਾਤਮਾ ਦਾ ਆਸਰਾ ਲੈਂਦਾ, ਪਰਮਾਤਮਾ ਦਾ ਨਾਮ ਜਪਦਾ ਤੇ ਆਪਣੇ ਆਪ ਨੂੰ ਸਾਰਿਆਂ ਦੇ ਚਰਨਾਂ ਦੀ ਚਰਨ ਧੂੜ ਬਣਾਈ ਰੱਖਦਾ ਕਿ ਉਹਦੇ ਇੰਨੀ ਨਿਮਰਤਾ ਵੀ ਉਹਦੇ 'ਚ ਆ ਜਾਂਦੀ ਆ। ਫਿਰ ਕੀ ਹੁੰਦਾ? ਹੁਕਮੈ ਬੂਝੈ ਸਦਾ ਸੁਖ ਨਾਨਕ ਲਿਖਿਆ ਪਾਏ। ਫਿਰ ਕਹਿੰਦੇ ਉਹ ਪਰਮਾਤਮਾ ਦੀ ਰਜ਼ਾ ਨੂੰ ਮੰਨ ਲੈਂਦਾ, ਉਹਨੂੰ ਸਦਾ ਹੀ ਆਨੰਦ ਹੁੰਦਾ। ਨਾਨਕ ਜੀ ਕਹਿੰਦੇ ਨੇ ਫਿਰ ਇਸ ਤਰ੍ਹਾਂ ਉਹ ਕਹਿੰਦੇ ਆਪਣੇ ਪੂਰਬਲੇ ਜਿਹੜੇ ਚੰਗੇ ਸੰਸਕਾਰ ਨੇ ਨਾ, ਉਹਨਾਂ ਦਾ ਕੀਤਾ ਪਾ ਰਿਹਾ ਹੁੰਦਾ ਉਹ। ਸ਼ਲੋਕ। ਤਨ ਮਨ ਧਨ ਅਰਪਉ ਤਿਸੈ ਪ੍ਰਭੂ ਮਿਲਾਵੈ ਮੋਹੇ। ਨਾਨਕ ਭਰਮ ਭਉ ਕਾਟੀਐ ਚੂਕੈ ਜਮ ਕੀ ਜੋਹ। ਕਹਿੰਦੇ ਜਿਹੜਾ ਜੀਵ, ਜਿਹੜਾ ਸੇਵਕ ਕਹਿੰਦੇ ਮੈਨੂੰ ਪਰਮਾਤਮਾ ਨੂੰ ਮਿਲਾ ਦੇਵੇ, ਕਹਿੰਦੇ ਉਹਨੂੰ ਮੈਂ ਆਪਣਾ ਤਨ ਵੀ, ਮਨ ਵੀ ਤੇ ਧਨ ਵੀ ਅਰਪਣ ਕਰ ਦੇਵਾਂ ਉਹਦੇ ਅੱਗੇ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਪਰਮਾਤਮਾ ਨਾਲ ਜੀਵ ਦਾ ਮਿਲਾਪ ਹੁੰਦਾ ਤੇ ਉਹਦੇ ਅੰਦਰੋਂ ਭਟਕਣਾ, ਡਰ, ਆਤਮਿਕ ਮੌਤ, ਮੌਤ ਦਾ ਡਰ ਸਭ ਕੁਝ ਖਤਮ ਹੋ ਜਾਂਦਾ ਜਦੋਂ ਪਰਮਾਤਮਾ ਦਾ ਮਿਲਾਪ ਹੋ ਜਾਂਦਾ ਜੀਵ ਨੂੰ।
ਪੌੜੀ। ਤੱਤਾ ਤਾਂ ਸਿਉ ਪ੍ਰੀਤ ਕਰ, ਗੁਣ ਨਿਧ ਗੋਬਿੰਦ ਰਾਏ। ਫਲ ਪਾਵੈ ਮਨ ਬਾਛਤੇ, ਤਪਤ ਤੁਹਾਰੀ ਜਾਏ। ਕਹਿੰਦੇ ਹੇ ਜੀਵ, ਉਸ ਪਰਮਾਤਮਾ ਦੇ ਨਾਲ ਪ੍ਰੇਮ ਕਰ ਜੋ ਗੁਣਾਂ ਦਾ ਖਜ਼ਾਨਾ ਹੈ। ਫਿਰ ਕਹਿੰਦੇ ਕੀ ਹੋਊਗਾ? ਕਹਿੰਦੇ ਤੂੰ ਸਾਰੇ ਮਨ ਇੱਛਤ ਫਲ ਪਾ ਲਵੇਂਗਾ ਤੇ ਤੇਰੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਵੀ ਖਤਮ ਹੋ ਜਾਊਗੀ ਤੇ ਤੇਰਾ ਹਿਰਦਾ ਠੰਡਾ ਸੀਤਲ ਹੋ ਜਾਊਗਾ। ਤਰਾਸ ਮਿਟੈ ਜਮ ਪੰਥ ਕੀ, ਜਾਸ ਬਸੈ ਮਨ ਨਾਉ। ਗਤ ਪਾਵੈ ਮਤ ਹੋਏ ਪ੍ਰਗਾਸ, ਮਹਿਲੀ ਪਾਵੈ ਠਾਉ। ਕਹਿੰਦੇ ਜਿਸ ਜੀਵ ਦੇ ਮਨ ਵਿੱਚ ਉਸ ਪਰਮਾਤਮਾ ਦਾ ਨਾਮ ਵਸ ਜਾਂਦਾ, ਕਹਿੰਦੇ ਉਹਨੂੰ ਫਿਰ ਮੌਤ ਦਾ ਡਰ ਨਹੀਂ ਰਹਿੰਦਾ ਹੈਗਾ। ਉੱਚੀ ਆਤਮਿਕ ਅਵਸਥਾ ਪਾ ਲੈਂਦਾ ਤੇ ਉਹਦੀ ਮੱਤ ਜਿਹੜੀ ਹੁੰਦੀ ਆ, ਬੁੱਧੀ, ਉਹ ਵੀ ਉੱਚੀ ਬਣ ਜਾਂਦੀ ਆ, ਉੱਚੀ ਸੋਚ ਵਾਲੀ ਬਣ ਜਾਂਦੀ ਆ। ਤੇ ਫਿਰ ਕਹਿੰਦੇ ਉਹ ਪਰਮਾਤਮਾ ਦੇ ਚਰਨਾਂ ਵਿੱਚ ਥਾਂ ਪ੍ਰਾਪਤ ਕਰ ਲੈਂਦਾ, ਪਰਮਾਤਮਾ ਦੇ ਚਰਨਾਂ ਦਾ ਪ੍ਰੇਮ ਪ੍ਰਾਪਤ ਕਰ ਲੈਂਦਾ। ਤਾਹੂ ਸੰਗ ਨ ਧਨ ਚੱਲੈ, ਗ੍ਰਿਹ ਜੋਬਨ ਨਹਿ ਰਾਜ। ਸੰਤ ਸੰਗ ਸਿਮਰਤ ਰਹੋ, ਇਹ ਤੁਹਾਰੇ ਕਾਜ। ਕਹਿੰਦੇ ਹੇ ਜੀਵ, ਸੰਤ ਦੇ ਸੰਗਤ ਦੇ ਵਿੱਚ ਪਰਮਾਤਮਾ ਦਾ ਨਾਮ ਜਪ, ਜੋ ਤੇਰੇ ਸਦਾ ਦਾ ਸਹਾਈ ਹੈ। ਕਹਿੰਦੇ ਬਾਕੀ ਧਨ, ਜੋਬਨ, ਹੋਰ ਗ੍ਰਹਿਸਤ ਦੇ ਸਾਰੇ ਸੰਬੰਧੀ ਪਦਾਰਥ, ਇਹ ਰਾਜ ਭਾਗ ਕੋਈ ਨਾਲ ਨਹੀਂ ਜਾਂਦਾ, ਨਾਲ ਜਾਂਦਾ ਤਾਂ ਉਹਦਾ ਨਾਮ। ਤਾਤਾ ਕਛੂ ਨ ਹੋਈ ਹੈ, ਜੋ ਤਾਪ ਨਿਵਾਰੈ ਆਪ। ਪ੍ਰਤਪਾਲੈ ਨਾਨਕ ਹਮੈ, ਆਪੈ ਮਾਈ ਬਾਪ। ਨਾਨਕ ਜੀ ਕਹਿੰਦੇ ਨੇ ਪਰਮਾਤਮਾ ਸਾਡੀ ਪਾਲਣਾ ਆਪ ਇੱਕ ਮਾਤਾ ਪਿਤਾ ਦੀ ਤਰ੍ਹਾਂ ਕਰਦਾ। ਫਿਰ ਕਹਿੰਦੇ ਜਦੋਂ ਸਾਡਾ ਆਪ ਉਹ ਮਾਇਆ ਦੀ ਤ੍ਰਿਸ਼ਨਾ ਦਾ ਤਾਪ ਖਤਮ ਕਰ ਦਿੰਦਾ, ਫਿਰ ਕਹਿੰਦੇ ਸਾਨੂੰ ਕੋਈ ਦੁੱਖ ਕਲੇਸ਼ ਨਹੀਂ ਰਹਿੰਦਾ। ਜਦੋਂ ਸਾਡਾ ਸਹਾਈ ਉਹ ਆਪ ਬਣ ਗਿਆ, ਫਿਰ ਦੁੱਖ ਰਹਿੰਦਾ ਹੀ ਨਹੀਂ ਕੋਈ। ਸ਼ਲੋਕ। ਥਾਕੇ ਬਹੁ ਬਿਧ ਘਾਲਤੇ, ਤ੍ਰਿਪਤ ਨ ਤ੍ਰਿਸ਼ਨਾ ਲਾਥ। ਸੰਚ ਸੰਚ ਸਾਕਤ ਮੂਏ, ਨਾਨਕ ਮਾਇਆ ਨਾ ਸਾਥ।
ਕਹਿੰਦੇ ਜਿਹੜੇ ਜੀਵ ਮਾਇਆ ਦੇ ਚੱਕਰ ਵਿੱਚ ਪਏ ਹੋਏ ਨੇ, ਕਹਿੰਦੇ ਉਹ ਬਹੁਤ ਤਰ੍ਹਾਂ ਦੇ ਕਹਿੰਦੇ ਹੀਲੇ ਕਰਦੇ ਨੇ ਮਾਇਆ ਨੂੰ ਇਕੱਠੀ ਕਰਨ ਦੇ, ਪਰ ਫਿਰ ਵੀ ਮਾਇਆ ਵੱਲੋਂ ਤ੍ਰਿਸ਼ਨਾ ਉਹਨਾਂ ਦੀ ਖਤਮ ਨਹੀਂ ਹੁੰਦੀ। ਨਾਨਕ ਜੀ ਕਹਿੰਦੇ ਨੇ ਮਾਇਆ ਨੂੰ ਇਕੱਠੀ ਕਰ ਕਰ ਕਹਿੰਦੇ ਉਹ ਆਤਮਿਕ ਮੌਤੇ ਮਰੇ ਰਹਿੰਦੇ ਨੇ, ਪਰ ਇਹ ਮਾਇਆ ਤਾਂ ਨਾਲ ਫਿਰ ਵੀ ਨਹੀਂ ਜਾਂਦੀ। ਪੌੜੀ। ਥੱਥਾ ਥਿਰ ਕੋਊ ਨਹੀਂ ਕਾਏ ਪਸਾਰੋ ਪਾਵ। ਅਨੇਕ ਬੰਚ ਬਲ ਛਲ ਕਰੋ ਮਾਇਆ ਏਕ ਉਪਾਵ। ਕਹਿੰਦੇ ਹੇ ਜੀਵ, ਤੂੰ ਮਾਇਆ ਦੀ ਖਾਤਰ ਦੂਜਿਆਂ ਦੇ ਨਾਲ ਕਿੰਨੀਆਂ ਠੱਗੀਆਂ, ਝੂਠ, ਫਰੇਬ, ਛਲ ਕਰਦਾ ਹੈ ਤੇ ਮਾਇਆ ਦੀ ਖਾਤਰ ਹੀ ਕਹਿੰਦੇ ਵੀ ਤੂੰ ਕਿੰਨੇ ਪਸਾਰੇ ਪਸਾਰ ਰਿਹਾ ਹੈ, ਪਰ ਮਾਇਆ ਤੇ ਕਹਿੰਦੇ ਤੇਰੇ ਨਾਲ ਜਾਣ ਵਾਲੀ ਨਹੀਂ, ਕੋਈ ਸਦਾ ਤੇਰੇ ਨਾਲ ਰਹਿਣ ਵਾਲੀ ਨਹੀਂ ਹੈਗੀ। ਥੈਲੀ ਸੰਚੋ ਸਰਮ ਕਰੋ ਥਾਕ ਪਰੋ ਗਾਵਾਰ। ਮਨ ਕੈ ਕਾਮ ਨ ਆਵਈ ਅੰਤੇ ਔਸਰ ਬਾਰ। ਕਹਿੰਦੇ ਤੂੰ ਮਾਇਆ ਨੂੰ ਇਕੱਠੀ ਕਰਨ ਲਈ ਬਹੁਤ ਕਹਿੰਦੇ ਮਿਹਨਤਾਂ ਕਰਕੇ ਹੇ ਮੂਰਖ ਜੀਵ ਥੱਕ ਜਾਨਾ, ਤੇਰੀ ਬੱਸ ਹੋ ਜਾਂਦੀ ਆ, ਪਰ ਕਹਿੰਦੇ ਅੰਤ ਵੇਲੇ ਤੇਰੀ ਜਿੰਦ ਦੀ ਸਹਾਈ ਤਾਂ ਇਹ ਮਾਇਆ ਨਹੀਂ ਬਣਦੀ ਨਾ। ਥਿਤ ਪਾਵੋ ਗੋਬਿੰਦ ਭਜੋ ਸੰਤੋਂ ਕੀ ਸਿੱਖ ਲੇਹੋ। ਥਿਤ ਪਾਵੋ ਗੋਬਿੰਦ ਭਜੋ ਸੰਤੋਂ ਕੀ ਸਿੱਖ ਲੇਹੋ। ਪ੍ਰੀਤ ਕਰੋ ਸਦ ਏਕ ਸਿਉ ਇਆ ਸਾਚਾ ਅਸਨੇਹੋ। ਕਹਿੰਦੇ ਸੰਤ ਜਨਾਂ ਦੀ ਸਿੱਖਿਆ ਲੈ ਕੇ ਉਸ ਪਰਮਾਤਮਾ ਦੀ ਭਜਨ ਬੰਦਗੀ ਕਰੋ ਤਾਂ ਫਿਰ ਸਥਿਰ ਸਥਾਨ ਪਾ ਲਓਗੇ। ਕਹਿੰਦੇ ਉਸ ਇੱਕ ਨੂੰ ਹੀ ਕਹਿੰਦੇ ਪ੍ਰੀਤ ਕਰੋ, ਉਸ ਇੱਕ ਦਾ ਹੀ ਪ੍ਰੇਮ ਸੱਚਾ ਹੈ, ਉਸ ਇੱਕ ਨਾਲ ਹੀ ਪ੍ਰੇਮ ਪਾਇਆ ਕਹਿੰਦੇ ਸਦਾ ਦੀ ਸਥਾਈ ਜਗ੍ਹਾ ਉਹਦੇ ਚਰਨਾਂ ਵਿੱਚ ਮਿਲਣੀ ਹੈ। ਕਰਨ ਕਾਰਨ ਕਰਨ ਕਰਾਵਨੋ ਸਭ ਬਿਧ ਏਕੈ ਹਾਥ। ਜਿਤ ਜਿਤ ਲਾਵੋ ਤਿਤ ਤਿਤ ਲੱਗੈ ਨਾਨਕ ਜੰਤ ਅਨਾਥ। ਫਿਰ ਨਾਨਕ ਜੀ ਕਹਿੰਦੇ ਭਾਈ ਜੰਤ ਵਿਚਾਰੇ, ਜੀਵ ਵਿਚਾਰੇ ਵੀ ਕੀ ਕਰਨ, ਜਿਵੇਂ ਜਿਵੇਂ ਪਰਮਾਤਮਾ ਨੇ ਕਿਸੇ ਨੂੰ ਲਾਇਆ ਉਸ ਉਸ ਪਾਸੇ ਹੀ ਹਰ ਕੋਈ ਜੀਵ ਲੱਗਿਆ ਹੈ, ਕਿਉਂਕਿ ਸਾਰੀ ਵਿਧੀ ਕਰਨ ਕਰਾਉਣ ਦੀ ਉਸ ਪਰਮਾਤਮਾ ਦੇ ਹੱਥ ਹੈ। ਸਭ ਕੁਝ ਕਰਨ ਕਰਾਉਣ ਵਾਲਾ ਉਹ ਪਰਮਾਤਮਾ ਹੀ ਹੈ, ਜੀਵ ਦੇ ਹੱਥ ਵੱਸ ਨਹੀਂ ਹੈ। ਸ਼ਲੋਕ।
ਦਾਸੋ ਏਕ ਨਿਹਾਰਿਆ, ਸਭ ਕਛ ਦੇਵਨਹਾਰ। ਸਾਸ ਸਾਸ ਸਿਮਰਤ ਰਹੇ, ਨਾਨਕ ਦਰਸ ਆਧਾਰ। ਨਾਨਕ ਜੀ ਕਹਿੰਦੇ, ਜਿਹੜੇ ਪਰਮਾਤਮਾ ਦੇ ਭਗਤ ਨੇ, ਉਹਨਾਂ ਨੇ ਇਹ ਗੱਲ ਦੇਖ ਵਿਚਾਰ ਲਈ ਆ ਕਿ ਸਭ ਦਾਤਾਂ ਦੇਣ ਵਾਲਾ ਉਹ ਪਰਮਾਤਮਾ ਹੀ ਹੈ, ਸਭ ਕਰਨ ਕਰਾਉਣ ਵਾਲਾ ਉਹ ਪਰਮਾਤਮਾ ਹੀ ਹੈ। ਫਿਰ ਕਹਿੰਦੇ ਉਹਨਾਂ ਨੇ ਪਰਮਾਤਮਾ ਦੇ ਦੀਦਾਰ ਦਾ ਆਸਰਾ ਤੱਕਿਆ ਤੇ ਇਸ ਖਾਤਰ ਉਹ ਪਰਮਾਤਮਾ ਦਾ ਨਾਂ ਹਰ ਇੱਕ ਸਾਹ ਨਾਲ ਲੈਂਦੇ ਨੇ। ਉਹ ਸਾਸ ਸਾਸ ਪਰਮਾਤਮਾ ਦਾ ਨਾਂ ਸਿਮਰਦੇ ਨੇ ਤਾਂ ਕਿ ਪਰਮਾਤਮਾ ਦਾ ਦਰਸ਼ਨ ਪਾ ਸਕਣ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੈ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਕਹਿੰਦੇ ਸਭ ਨੂੰ ਦੇਣ ਵਾਲਾ ਦਾਤਾ ਇੱਕੋ ਪਰਮਾਤਮਾ ਹੈ। ਕਹਿੰਦੇ ਦਿੰਦਿਆਂ ਉਹਦੇ ਜਿਹੜੇ ਭੰਡਾਰੇ ਨੇ, ਉਹਨਾਂ ਵਿੱਚ ਕੋਈ ਕਮੀ ਨਹੀਂ ਆਉਂਦੀ ਹੈਗੀ। ਉਹਦੇ ਭੰਡਾਰੇ ਬੇਸ਼ੁਮਾਰ ਭਰੇ ਨੇ, ਕਦੇ ਉਹਨਾਂ 'ਚ ਤੋਟ ਨਹੀਂ ਆਉਂਦੀ ਤੇ ਦੇਣ ਵਾਲਾ ਵੀ ਇਕੱਲਾ ਉਹੀ ਆ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹੇ ਵਿਸਾਰਾ। ਕਹਿੰਦੇ ਹੇ ਮੇਰੇ ਮੂਰਖ ਮਨ, ਤੂੰ ਉਹਨੂੰ ਕਿਉਂ ਭੁੱਲ ਗਿਆ, ਜਿਹੜਾ ਕਹਿੰਦੇ ਦੇਣ ਵਾਲਾ ਉਹ ਸਦਾ ਹੀ ਰਹਿਣ ਵਾਲਾ, ਉਹ ਸਦਾ ਹੀ ਜੀਵਨ ਵਾਲਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਬੰਧ ਪ੍ਰਭ ਕੀਤਾ। ਫਿਰ ਕਹਿੰਦੇ ਹੇ ਮਿੱਤਰ, ਕਿਹਨੂੰ ਦੋਸ਼ ਦਈਏ? ਕਹਿੰਦੇ ਜਿਹੜਾ ਇਹ ਮਾਇਆ ਦਾ ਮੋਹ ਦਾ ਪਿਆਰ ਸਭ ਕੁਛ ਲਾਇਆ, ਇਹ ਪਰਮਾਤਮਾ ਨੇ ਹੀ ਲਾਇਆ ਜੀਵ ਨੂੰ। ਦਰਦ ਨਿਵਾਰੈ ਜਾ ਕੇ ਆਪੇ, ਨਾਨਕ ਤੇ ਤੇ ਗੁਰਮੁਖ ਤਰਾਪੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦਾ ਪਰਮਾਤਮਾ ਇਹ ਮਾਇਆ ਦਾ ਮੋਹ, ਮਾਇਆ ਦੀ ਤ੍ਰਿਸ਼ਨਾ, ਮੋਹ ਦਾ ਵਿਕਾਰ ਖਤਮ ਕਰਨਾ ਚਾਹੁੰਦਾ, ਖਤਮ ਕਰਦਾ, ਕਹਿੰਦੇ ਉਹਨੂੰ ਫਿਰ ਗੁਰੂ ਦੇ ਸਨਮੁਖ ਰੱਖਦਾ ਜੀਵ ਨੂੰ, ਤੇ ਫਿਰ ਉਹ ਜੀਵ ਦੀ ਤ੍ਰਿਸ਼ਨਾ ਸਾਰੀ ਖਤਮ ਹੋ ਜਾਂਦੀ ਆ। ਇਸ ਤਰ੍ਹਾਂ ਫਿਰ ਉਹ ਜੀਵ ਦੇ ਸਾਰੇ ਦੁੱਖ ਕੱਟੇ ਜਾਂਦੇ ਨੇ। ਇਹ ਸਭ ਕੁਝ ਕਰਨ ਕਰਾਉਣ ਵਾਲਾ ਪਰਮਾਤਮਾ ਆਪੇ ਹੀ ਹੈ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।